ਸੇਠਾ, ਮੈਂ ਇੱਕ ਰਾਏ ਮੰਗਦਾ ਤੇਥੋਂ ਵੀ ਤੇਰਾ ਭਤੀਜ ਕਹਿੰਦਾ ਵੀ ਮੈਂ ਹੁਣ ਵੱਡਾ ਟਰੈਕਟਰ ਲੈਣਾ, ਛੋਟੇ ਟਰੈਕਟਰ ਨਾਲ ਬਾਹੀ ਨਹੀਂ ਹੁੰਦੀ, ਵੀ ਕਰਜ਼ਾ ਚੱਕ ਕੇ ਲੈਣਾ ਸਾਰਾ। ਤੇ ਜ਼ਮੀਨਾਂ ਜਾਇਦਾਦਾਂ ਤਾਂ ਤੁਹਾਡੇ ਕੋਲ ਵੀ ਵੱਧ ਨੇ, ਬਹੁਤ ਨੇ। ਅਸੀਂ ਸੋਡੇ ਵਾਲੇ ਸਾਰੇ ਕੰਮ ਕਰ ਲਏ, ਅਸੀਂ ਆੜਤ ਦੀਆਂ ਦੁਕਾਨਾਂ ਅਸੀਂ ਕਰ ਲੀਆਂ, ਰੇਹਾਂ ਸਪਰੇਹਾਂ ਦੇ ਕਰ ਲੀਆਂ, ਖੰਡ ਚਾਹਾਂ ਦੀਆਂ ਕਰ ਲੀਆਂ, ਵੀ ਤੁਸੀਂ ਸਾਡੇ ਵਾਲੇ ਕੰਮਾਂ 'ਚ ਕਿਉਂ ਨਹੀਂ ਪੈਂਦੇ? ਲੋਹਾ ਤੁਸੀਂ ਕਿਉਂ ਨਹੀਂ ਖਰੀਦਦੇ?
ਕਾਲਿਆ, ਲੋਹੇ ਦੇ 'ਚ ਕੁਝ ਨਹੀਂ ਰੱਖਿਆ। ਲੋਹੇ 'ਚ ਕੁਝ ਬਣਦਾ ਹੁੰਦਾ ਤਾਂ ਹੁਣ ਇਕੱਠਾ ਕਰਕੇ ਕਿੰਨਾ ਮਰਜ਼ੀ ਅੰਦਰ ਖੜਾ ਲੈਂਦੇ। ਇਹਦੇ ਨਾਲੋਂ ਤਾਂ ਕਰਜ਼ਾ ਲੈ ਕੇ ਲੋਹਾ ਲੈਣ ਦਾ ਫਾਇਦਾ ਨਹੀਂ। ਕੋਈ ਜ਼ਮੀਨ ਲੈ ਲੈ, ਤੇਰੇ ਨਾਲ ਲੱਗਦੀਆਂ ਕੋਈ ਦੋ ਕਨਾਲਾਂ ਹੋਣਗੀਆਂ, ਉਹ ਲੈ ਲੈ। ਤੇਰੇ ਜੇ ਕਨਾਲਾਂ ਨਾਲ ਲਏਗਾ ਤਾਂ 2 ਰੁਪਏ ਨਾਲ ਜੁੜਨਗੇ, ਇਹ ਕਰਜ਼ਾ ਵੀ ਲਵਾ ਦੂਗੀ ਤੇਰਾ। ਟਰੈਕਟਰ ਨੇ ਤਾਂ ਘਟਣਾ ਜੇ ਲੋਹਾ ਲਏਗਾ, ਚਾਹੇ 15 ਲੱਖ ਦਾ ਲੈ ਲੈ, ਚਾਹੇ 20 ਦਾ। ਇਹਨੇ ਕੋਈ ਐਂ ਤਾਂ ਹੈ ਨਹੀਂ ਵੀ ਜੇ ਤੂੰ 20 ਲੱਖ ਵਾਲਾ ਲੈ ਲਿਆ ਵੀ ਕਿੱਲੇ ਤੋਂ ਝਾੜ ਵੱਧ ਕੱਢ ਦੂਗੀ। ਕੁਛ ਨਹੀਂ ਫਾਇਦਾ, ਇਹਦੇ ਨਾਲ ਹੀ ਡੰਗਾ ਲਾ ਲਾ, ਵਧੀਆ ਰਹੇਗਾ। ਤਾਂ ਤੈਨੂੰ ਕਹਿਣਾਗਾ ਵੀ ਤੂੰ ਕਨਾਲ ਦੇਖ ਕੋਈ। ਕਰਜ਼ਾ ਤਾਂ ਲੋਕ ਲੈ ਕੇ ਹੀ ਕੰਮ ਕਰਦੇ ਆ। ਕਰਜ਼ਾ ਬਣਿਆ ਕਾਹਦੇ ਵਾਸਤੇ? ਲੈਣ ਵਾਸਤੇ ਹੀ ਬਣਿਆ। ਉਹਨੂੰ ਸਹੀ ਢੰਗ ਨਾਲ ਇਸਤੇਮਾਲ ਕਰ, ਠੀਕ ਹੈ ਨਾ? ਤੁਸੀਂ ਤਾਂ ਉਹੀ ਗੱਲ ਬਾਅਦ ਚੋਂ ਸੋਚਦੇ ਹੋ। ਕਹਿੰਦੇ ਪਹਿਲਾਂ ਸੋਚੇ ਬਾਣੀਆਂ, ਪਿੱਛੋਂ ਸੋਚੇ ਜੱਟ, ਫੇਰ ਕੀ ਹੱਥੋਂ ਦਾ ਜਦੋਂ ਹੋ ਜਾਂਦਾ ਚੋਰ ਚਪੱਟ। ਤਾਂ ਹੀ ਕਹਿੰਦੇ ਆ ਵੀ ਕਰਜ਼ੇ ਨੂੰ ਸਹੀ ਢੰਗ ਨਾਲ ਵਰਤੋ।